ਰਾਵੀ ਦਰਿਆ ਦੇ ਵਿੱਚ ਜਿੱਥੇ ਬਾਊਪੁਰ ਜੱਟਾਂ ਦਾ ਤੁਸੀਂ ਬੰਨ ਟੁੱਟਣ ਦੇ ਕਾਰਨ ਗਾਲੜੀ, ਸੱਦਾ, ਸੇਖਾ, ਗੰਜੀ, ਮਗਰ ਮੁੰਦੀਆਂ ਤੱਕ ਦੇ ਪਿੰਡ ਇਸ ਦੀ ਚਪੇਟ ਦੇ ਵਿੱਚ ਆਏ ਨੇ ਤੇ ਉੱਥੇ ਹੀ ਪਾਣੀ ਤੇਜ਼ੀ ਦੇ ਨਾਲ ਕਲਾਨੌਰ ਸਾਈਡ ਦੇ ਔਰ ਵੱਧਦਾ ਜਾ ਰਿਹਾ ਹੈ ਤੇ ਉੱਥੇ ਹੀ ਸੈਂਕੜਿਆਂ ਪਿੰਡਾਂ ਨੂੰ ਆਪਣੀ ਚਪੇਟ ਵਿੱਚ ਲੈਂਦਾ ਹੋਇਆ ਅ, ਕਿਰਨ ਨਾਲੇ ਦੇ ਵਿੱਚ ਜਾ ਵੱਜਿਆ ਹੈ। ਤੇ ਉੱਥੇ ਹੀ ਦੱਸ ਦਈਏ ਕਿ ਅ, ਕਿਰਨ ਨਾਲੇ ਅੱਗੇ ਜਾ ਕੇ ਮੁੜ ਤੋਂ ਰਾਵੀ ਵਿੱਚ ਮਿਲ ਜਾਂਦਾ ਹੈ। ਹਾਲਾਂਕਿ ਉੱਚੇ ਇਲਾਕਿਆਂ ਦੇ ਵਿੱਚ ਇਸ ਪਾਣੀ ਨੇ ਸਿਰਫ ਖੇਤਾਂ ਨੂੰ ਹੀ ਆਪਣੀ ਚਪੇਟ ਦੇ ਵਿੱਚ ਲਿਆ ਹੈ, ਪਰ ਕੁਝ ਨਵੇਂ ਨੀਵੇਂ ਇਲਾਕੇ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਲੋਕਾਂ ਨੂੰ ਅ, ਪਾਣੀ ਦੀ ਬਹੁਤ ਮਾਰ ਜਿਹੜੀ ਹੈ ਉਹ ਝੱਲਣੀ ਪੈ ਰਹੀ ਹੈ ਤੇ ਕੁਝ ਲੋਕ ਬਾਰਿਆਂ ਦੇ ਉੱਤੇ ਚੜ੍ਹ ਕੇ ਆਪਣੇ ਘਰਾਂ ਦੇ ਆਪਣੀ ਜਾਨ ਜਿਹੜੀ ਨੇ ਉਹ ਬਚਾ ਰਹੇ ਨੇ ਤੇ ਅਤੇ ਕੁਝ ਆਪਣਾ ਸਮਾਨ ਲੈ ਕੇ ਪਿੰਡ ਖਾਲੀ ਕਰ ਰਹੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਨੇੜੇ ਤੇੜੇ ਦੇ ਪੈਂਤੀ ਪਿੰਡ ਜਿਹੜੇ ਨੇ ਹੜ੍ਹ ਦੇ ਪਾਣੀ ਦੇ ਨਾਲ ਘਿਰੇ ਨੇ ਅਤੇ ਕੁਝ ਲੋਕ ਆਪਣੇ ਘਰ ਖਾਲੀ ਕਰਕੇ ਉੱਚੇ ਇਲਾਕਿਆਂ ਦੇ ਵੱਲ- ਵੱਲ ਜਾਣ ਨੂੰ ਜਿਹੜੇ ਨੇ ਮਜਬੂਰ ਹੋ ਗਏ ਨੇ।
ਕੋਈ ਪ੍ਰਬੰਧ ਨਹੀਂ ਕੀਤਾ। ਇਹ ਸਰਕਾਰਾਂ ਗੰਦੀਆਂ ਨੇ, ਇਹਨਾਂ ਦੀ ਵਜ੍ਹਾ ਨਾਲ ਕੰਮ ਸਾਰਾ ਹੋਇਆ ਖਰਾਬ ਹੋਇਆ। ਇਹ ਸਰਕਾਰਾਂ ਬਿਲਕੁਲ ਕੰਮ ਨਹੀਂ ਕਰਨ ਵਾਲੀਆਂ। ਇਹ ਸਰਕਾਰਾਂ ਨੂੰ ਬਣਾਉਣ ਦਾ ਫਾਇਦਾ ਕੋਈ ਨਹੀਂ ਹੋਇਆ। ਦੱਸੇ ਕੱਖ ਨਹੀਂ ਇਹਨਾਂ। ਕੀ ਦੱਸਿਆ ਇਹਨਾਂ ਨੇ? ਦੋ ਦੋ ਦਰ ਖੱਲੇ ਖਾਲੀ ਕੀਤਾ, ਫਿਰ ਛੱਡੇ ਹੀ ਇਹਨਾਂ ਨੇ। ਮੁੜ ਕੇ ਉਹ ਬੰਦ ਕਰਦੇ, ਜਦੋਂ ਉੱਤੋਂ ਨਹੀਂ ਪਾਣੀ ਵਗਣ ਲੱਗਾ ਫਿਰ ਇਹ ਸਾਰੇ ਛੱਡੇ ਆ। ਇਹ ਤੇ ਨਾਲ ਨਾਲ ਹੀ ਪਾਣੀ ਕਰ ਸਕਦੇ। ਕੋਈ ਕੋਈ ਨਹੀਂ ਕੀਤਾ ਇਹਨੇ, ਬਸ ਗੱਲਾਂ ਵਾਲਾ ਵਾ, ਕੋਈ ਕੰਮ ਨਹੀਂ ਕੀਤਾ ਇਹਨੇ ਅਜੇ ਤੱਕ।
ਹੁਣ ਤੁਸੀਂ ਆਪਣਾ ਘਰ ਛੱਡ ਕੇ ਕਿੱਥੇ ਜਾ ਰਹੇ ਹੋ?
ਕਿ ਵੇਖੋ, ਹਮ ਜਿੱਥੇ ਕੋਈ ਥਾਂ ਸੁੱਕਾ ਲੱਭੂਗਾ ਜਾਵਾਂਗੇ, ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਵੀ ਜਿੱਥੇ ਜਾਵਾਂਗੇ ਉੱਥੇ ਹੀ ਜਾਵਾਂਗੇ। ਹੁਣ ਕੀ ਕਰਨਾ ਵਾ? ਹਾਂ, ਇਹ ਸਰਕਾਰਾਂ ਜਿਹੜੀਆਂ ਨੇ ਕੱਖ ਨਹੀਂ ਕਰਦੀਆਂ। ਇਹਨਾਂ ਜਦੋਂ ਵੋਟਾਂ ਲੈਣ ਆਉਣੀਆਂ ਭਾਵੇਂ ਸਾਡੇ ਘਰੇ ਹੱਥ ਵੀ ਜੋੜਨੇ ਇਹਨਾਂ ਨੇ, ਤੁਹਾਨੂੰ ਵੋਟ ਪਾਓ, ਪਰ ਇਹਨਾਂ ਨੇ ਇਹਨਾਂ ਨੂੰ ਇਹਨਾਂ ਸਰਕਾਰਾਂ ਨੂੰ ਜੁੱਤੀਆਂ ਵੱਜਣੀਆਂ ਚਾਹੀਦੀਆਂ, ਹੋਰ ਕੱਖ ਨਹੀਂ।
ਮੈਂ ਦਲਜੀਤ ਸਿੰਘ ਲਵਲੀ, ਸਾਬਕਾ ਸਰਪੰਚ ਕਮਾਲਪੁਰ ਅਫਗਾਨਾ ਤੋਂ। ਇਹ ਪਿੰਡ ਦੇ ਨਾਲ ਦੀ ਵਗਦਾ ਨਾਲਾ ਕਿਰਨ, ਜਿਹੜਾ ਸਾਨੂੰ ਆਏ ਸਾਲ ਪਹਿਲਾਂ ਵੀ ਉਸ ਤਰ੍ਹਾਂ ਹੀ ਬਰਸਾਤਾਂ ਦੇ ਵਿੱਚ ਮਾਰਦਾ, ਪਰ ਆਹ ਹੁਣ ਤੇ ਪਾਣੀ ਜਿਹੜਾ ਹੈਗਾ ਇਹ ਸਵੇਰ ਤੋਂ ਲੈ ਕੇ ਸੱਤ ਵਜੇ ਤੋਂ ਲੈ ਕੇ ਹੁਣ ਤੱਕ ਜਿਹੜਾ ਵੱਧ ਰਿਹਾ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਸਾਰਾ ਆ ਸਾਰੇ ਝੋਨਿਆਂ ਦੇ ਵਿੱਚ ਆ ਜੀ, ਆ ਸਾਰਾ ਝੋਨਾ ਹੀ ਆ ਜਿੰਨਾ ਵੀ ਆ ਸਾਰਾ ਡੁੱਬ ਗਿਆ। ਤੇ ਆ ਕਮਾਦ ਜਿਹੜਾ ਹੈਗਾ ਇਹ ਘੱਟੋ ਘੱਟ ਦਸ ਦਸ ਫੁੱਟ ਉੱਚਾ, ਇਹਦੇ ਸਿਰਫ ਉੱਤੋਂ ਆਗ ਹੀ ਲੱਭ ਰਹੇ ਆ, ਪੱਤੇ ਰਹਿ ਗਿਆ। ਬਾਕੀ ਸਾਰੇ ਪਿੰਡ ਦੇ ਵਿੱਚ ਪਿਛਲੇ ਪਾਸੇ ਆ ਉੱਚਾ ਪਾਸਾ ਥੋੜਾ ਜਿਹਾ ਆਹੋ ਹੀ ਬਚਿਆ, ਬਾਕੀ ਸਾਰਾ ਪਿਛਲਾ ਪਾਸਾ ਜਿਹੜਾ ਸਾਡੇ ਪਿੰਡ ਦਾ ਮਹੱਲਾ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਇਸ ਵੇਲੇ ਚੱਲ ਰਿਹਾ। ਨਾ ਤੇ ਕੋਈ ਰਹਿ ਗਿਆ ਜੇ ਫਸਲ ਦਾ ਬੂਟਾ ਤੇ ਨਾ ਰਹਿ ਗਿਆ ਜੇ ਕੋਈ ਚਾਰਾ ਡੰਗਰਾਂ ਵਾਸਤੇ। ਪਸ਼ੂਆਂ ਦਾ ਵੀ ਬੜਾ ਮਾੜਾ ਹਾਲ ਤੇ ਬਾਕੀ ਸਾਰੇ ਜੀਆਂ ਦਾ ਵੀ ਬੜਾ ਮਾੜਾ ਹਾਲ ਜੇ ਇਸ ਵੇਲੇ। ਸਾਡੇ ਇਥੋਂ ਤੁੱਸੀ ਦਾ ਪਾਣੀ ਆਇਆ ਜੀ ਰਾਵੀ ਦਰਿਆ ਦਾ, ਆਪਣੇ ਮਕੌੜਾ ਪੱਤਨ ਤੋਂ ਅੱਗੇ ਜਿਹੜਾ ਜੋਗ ਆਪਣੇ ਝਬਕਰਾ ਮਰਾੜਾ ਤੋਂ ਲੈ ਕੇ ਜੋ ਜੋਗਰ ਟਾਂਡਾ ਗਾਲੜੀ ਸਾਈਡ ਤੋਂ ਉੱਥੋਂ ਤੁਸੀਂ ਟੁੱਟੀ ਆ, ਉਹਦਾ ਪਾਣੀ ਹੈ ਜੀ ਸਾਰਾ ਆ ਰਿਹਾ। ਅਜੇ ਤੱਕ ਤੇ ਕੋਈ ਨਹੀਂ ਜੀ ਆਇਆ।
ਤੇ ਪਹਿਲਾਂ ਤੇ ਤੁਹਾਡਾ ਵੀਰ ਜੀ ਧੰਨਵਾਦ ਆ, ਤੁਸੀਂ ਇੰਨੀ ਆਪਣੀ ਜਾਨ ਜੋਖਮ ਚ ਪਾ ਕੇ ਜਿਹੜਾ ਇੱਥੇ ਤੁਸੀਂ ਸਪੈਸ਼ਲ ਕਵਰੇਜ ਕਰਨ ਵਾਸਤੇ ਤੇ ਜਿਹੜੇ ਨਾਲ ਦੇ ਪਿੰਡ ਅਗਲੇ ਬੰਨੇ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਆਏ, ਤੁਹਾਡਾ ਧੰਨਵਾਦ ਆ ਬਹੁਤ ਬਹੁਤ ਵੀਰ ਜੀ। ਅਹ ਵੀਰ ਜੀ, ਮੈਂ ਤੁਹਾਨੂੰ ਦੱਸ ਦਿਆਂ ਕਿ ਸਵੇਰੇ ਮੈਂ ਸਾਢੇ ਸੱਤ ਵਜੇ ਇੱਕ ਵੀਡੀਓ ਪਾਈ ਸੀਗੀ, ਲਗਭਗ ਇੱਥੋਂ ਪੌਣਾ ਕਿਲੋਮੀਟਰ ਆਪਣੇ ਮੇਨ ਮੋੜ ਦੀ। ਉਦੋਂ ਸਿਰਫ ਤੇ ਸਿਰਫ ਅਜੇ ਥੋੜਾ ਥੋੜਾ ਹੀ ਗਿੱਟਿਆਂ ਗਿੱਟਿਆਂ ਪਾਣੀ ਜਿਹੜਾ ਟੱਪਣ ਲੱਗਾ ਸੀ ਤੇ ਉਦੋਂ ਮੈਂ ਵੀਡੀਓ ਪਾਈ ਸੀਗੀ। ਉਸ ਤੋਂ ਬਾਅਦ ਇਹ ਜਿਹੜਾ ਬੰਨ ਟੁੱਟਾ ਵਾ ਬਾਊਪੁਰ ਜਟਾਂ।
ਨੇੜੇ ਸੁਲਤਾਨਪੁਰ, ਸੁਲਤਾਨੀ, ਉਧਰੋਂ ਹੁੰਦਾ ਹੋਇਆ ਘੱਟੋ ਘੱਟ ਵੀ ਲਗਭਗ ਤੀਹ ਤੋਂ ਪੈਂਤੀ ਪਿੰਡ ਜਿਹੜਾ ਕਵਰ ਕਰਦਾ ਇਸ ਟਾਈਮ। ਜਿਹੜਾ ਦਾਖਲਾ ਪਿੰਡ ਨੂੰ ਉਹਨੇ, ਹਸਨਪੁਰ ਨੂੰ, ਚਾਣਚੱਕ ਨੂੰ, ਚੱਗੂਵਾਲ ਨੂੰ, ਮੁਕੰਦਪੁਰ ਨੂੰ ਜਿਹੜਾ ਪੂਰਾ ਉਹਨੇ ਆਪਣੇ ਲਪੇਟ ਵਿੱਚ ਲੈ ਲਿਆ। ਸੋ ਲਗਭਗ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਹੀ ਦਾਖਲੇ ਪਿੰਡ ਦੇ ਵਿੱਚ ਜਿਹੜਾ ਪਾਣੀ ਵੜਨ ਵਾਲਾ। ਮੈਂ ਪੁਰਜੋਰ ਅਪੀਲ ਕਰਦਾ ਹਾਂ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਕਿਸਾਨ ਵੀਰਾਂ ਨੂੰ, ਸਾਰੇ ਨੌਜਵਾਨ ਵੀਰਾਂ ਨੂੰ, ਭਰਾਵਾਂ ਨੂੰ ਕਿ ਵੀਰ ਜੀ, ਕਿਰਪਾ ਕਰਕੇ ਉੱਚੀਆਂ ਥਾਵਾਂ ਤੇ ਚੱਲ ਜਾਓ, ਆਪਣੇ ਮਾਲ ਡੰਗਰ ਨੂੰ ਸਾਂਭ ਲਓ, ਆਪਣਾ ਕੀਮਤੀ ਸਮਾਨ ਸਾਂਭ ਲਓ, ਕੀਮਤੀ ਸਮਾਨ ਸਾਂਭ ਕੇ ਉੱਚੀਆਂ ਥਾਵਾਂ ਨੂੰ ਚੱਲ ਜਾਓ। ਸਮਾਂ ਰਹਿੰਦੇ ਆਪਣੀ ਜਾਨ ਜਿਹੜੀ ਉਹ ਬਹੁਤ ਜ਼ਿਆਦਾ ਬਚਾਉਣੀ ਜ਼ਰੂਰੀ ਆ, ਕਿਉਂਕਿ ਪਾਣੀ ਦੀ ਰਫ਼ਤਾਰ ਇੰਨੀ ਕੁ ਜ਼ਿਆਦਾ ਵਾ ਕਿ ਦੋ ਘੰਟਿਆਂ ਦੇ ਵਿੱਚ ਵਿੱਚ ਲਗਭਗ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ ਕਿ ਮਾੜਾ ਜਿਹਾ ਦ੍ਰਿਸ਼ ਦੱਸੇ ਪਾਣੀ ਦਾ, ਕਿ ਪੰਦਰਾਂ ਫੁੱਟ ਪਾਣੀ ਜਿਹੜਾ ਇਸ ਟਾਈਮ ਭਰ ਚੁੱਕਾ। ਅੱਗੇ ਬੰਨੇ ਨਹਿਰ ਸੀਗੀ ਤੇ ਨਹਿਰ ਨੂੰ ਪਾਣੀ ਜਿਹੜਾ ਉਹ ਟੱਪਣਾ ਜਿਹੜਾ ਸ਼ੁਰੂ ਹੋ ਗਿਆ ਤੇ ਸ਼ੁਰੂ ਹੋ ਕੇ ਪਾਣੀ ਜਿਹੜਾ ਵਾ ਉਹ ਚਾਣਚੱਕ, ਮੁਕੰਦਪੁਰ, ਦਾਖਲਾ ਨੂੰ ਹੁੰਦਾ ਹੋਇਆ ਸੰਗੋਵਾਲ ਨੂੰ, ਪਾਰਸੋਕਾ ਪਿੰਡ ਨੂੰ, ਚੋਰ ਸਿੱਧਵਾਂ ਨੂੰ ਮਾਰ ਕਰੇਗਾ। ਸੋ ਮੈਂ ਆਪ ਜੀਆਂ ਦੇ ਚੈਨਲ ਰਾਹੀਂ ਫਿਰ ਆਪ ਜੀਆਂ ਨੂੰ, ਸਾਰੇ ਜਿਹੜੇ ਜਿਹੜੇ ਮੀਡੀਆ ਆਪ ਦਾ ਦੇਖ ਰਹੇ ਨੇ, ਜਿਹੜੇ ਜਿਹੜੇ ਆਪ ਜੀ ਦੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਭਾਈ ਦਾਖਲਾ ਪਿੰਡ ਜਿਹੜਾ ਉਹ ਇਸ ਟਾਈਮ ਪਾਣੀ ਦੀ ਚਪੇਟ ਦੇ ਵਿੱਚ ਵਾ। ਕਿਰਪਾ ਕਰਕੇ ਆਪਾਂ ਆਪਣਾ ਮਾਲ ਡੰਗਰ, ਬੱਚੇ, ਕੀਮਤੀ ਸਮਾਨ, ਆਪਣੀਆਂ ਜਾਨਾਂ ਲੈ ਕੇ ਉੱਚੀਆਂ ਥਾਵਾਂ ਤੇ ਜਾਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਅਸੀਂ ਗਏ ਸੀਗੇ ਲਗਭਗ ਗਿਆਰਾਂ ਵਜੇ, ਸਾਡੀ ਐਨਜੀਓ ਸਿੰਘ ਔਨ ਡਿਊਟੀ ਸੇਵਾ ਸੁਸਾਇਟੀ ਗੁਰਦਾਸਪੁਰ, ਤੁਸੀਂ ਬੰਨ ਜਿਹੜਾ ਸੀ ਆਧੀਆਂ ਲਾਗੋਂ ਟੁੱਟ ਰਿਹਾ ਸੀਗਾ ਤੇ ਸਾਰੇ ਲੋਕ ਜਿੰਨੇ ਵੀ ਲਾਗੇ ਤਾਗੇ ਦੇ ਸਾਰੇ ਪੈ ਗਏ ਤੇ ਉਹ ਬੰਨ ਨੂੰ ਆਪਾਂ ਉਹਨੂੰ ਬੰਨਿਆ ਪੱਕਾ ਕਰਕੇ ਤੇ ਲਗਭਗ ਬੰਨ ਤੋਂ ਪਾਰ ਤੀਹ ਪਿੰਡ ਦੇ ਜਿਹੜੇ ਪ੍ਰਭਾਵਿਤ ਕੱਲ ਹੋ ਗਏ ਸੀਗੇ ਤੇ ਜਿਹੜਾ ਅੱਜ ਜਿਹੜਾ ਬਾਊਪੁਰ ਜੱਟਾਂ ਤੋਂ ਜਿਹੜਾ ਤੁਸੀਂ ਦਾ ਬੰਨ ਟੁੱਟਾ ਵਾ, ਲਗਭਗ ਪੈਂਤੀ ਪਿੰਡ ਦੇ ਪਿੱਛੇ ਵੀ ਜਿਹੜਾ ਉਹਨਾਂ ਦਾ ਮਤਲਬ ਨੁਕਸਾਨ ਹੋ ਚੁੱਕਾ। ਫਸਲਾਂ, ਗੰਨਾ, ਝੋਨਾ, ਜਿੰਨਾ ਵੀ ਡੰਗਰ ਵਸਾ, ਮਾਲ ਡੰਗਰ ਸਾਰਿਆਂ ਦੇ ਅੱਗੇ ਰਹਿ ਗਿਆ ਵਾ। ਕੱਲ ਸ਼ਾਮੀ ਸਾਢੇ ਪੰਜ ਵਜੇ ਜਿਹੜਾ ਉਹ ਬੰਨ ਟੁੱਟਾ ਤੇ ਲਗਭਗ ਮੇਰੀ ਬਾਰਾਂ ਇੱਕ ਵਜੇ ਤੱਕ ਸਾਰੇ ਉਧਰ ਸੱਜਣ ਵੀਰ ਨੇ ਆਪਣੇ, ਉਹਨਾਂ ਦੇ ਨਾਲ ਗੱਲਬਾਤ ਹੁੰਦੀ ਰਹੀ। ਉਹ ਦੱਸਦੇ ਰਹੇ ਆ ਕਿ ਅੱਜ ਅੱਜ ਪਾਣੀ ਇਸ ਟਾਈਮ ਫਲਾਣੇ ਪਿੰਡ ਪਹੁੰਚ ਗਿਆ, ਹੁਣ ਇਹ ਪਾਣੀ ਦੀ ਸਥਿਤੀ ਆ, ਹੁਣ ਇਹ ਪਾਣੀ ਦੀ ਸਥਿਤੀ ਆ। ਲਗਭਗ ਗਿਆਰਾਂ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਪਾਣੀ ਆ ਉਹ ਤੀਹ ਪਿੰਡਾਂ ਨੂੰ ਕਵਰ ਕਰਦਾ ਹੋਇਆ, ਨੁਕਸਾਨ ਕਰਦਾ ਹੋਇਆ, ਢਹਿ ਢੇਰੀ ਕਰਦਾ ਹੋਇਆ, ਜ਼ਮੀਨਾਂ ਨੂੰ ਆਪਣੇ ਕਬਜ਼ੇ 'ਚ ਲੈਂਦਾ ਹੋਇਆ, ਫਸਲਾਂ ਨੂੰ ਆਪਣੇ ਕਬਜ਼ੇ 'ਚ, ਮਾਲ ਡੰਗਰ ਨੂੰ ਕਬਜ਼ੇ 'ਚ ਲੈਂਦਾ ਹੋਇਆ। ਇਸ ਟਾਈਮ ਜਿਹੜਾ ਪਾਣੀ ਆ ਉਹ ਹਰਦੋ ਸੰਨੀਆ ਰੋਡ ਆ ਮੇਨ ਗੁਰਦਾਸਪੁਰ ਦਾ, ਉਹਦਾ ਲਿੰਕ ਉਹਨੇ ਤੋੜ ਦਿੱਤਾ ਵਾ। ਸੋ ਮੈਂ ਫਿਰ ਬੇਨਤੀ ਕਰਦਾ ਵਾਂ ਕਿ ਇੱਧਰ ਤੇ ਨੁਕਸਾਨ ਜਿਹੜਾ ਹੋ ਗਿਆ, ਜਿੰਨਾ ਹੋ ਗਿਆ, ਆਪਾਂ ਨੁਕਸਾਨ ਨਾ ਵੇਖੀਏ, ਫਸਲਾਂ ਨਾ ਵੇਖੀਏ, ਆਪਾਂ ਆਪਣਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਆਪਣਾ ਕੀਮਤੀ ਸਮਾਨ ਬਚਾ ਲਈਏ, ਆਪਣੇ ਬੱਚਿਆਂ ਨੂੰ ਬਚਾ ਲਈਏ, ਆਪਣੀ ਨਸਲਾਂ ਨੂੰ ਬਚਾ ਲਈਏ ਤੇ ਆਪਣਾ ਮਾਲ ਡੰਗਰ ਜਿਹੜਾ ਸੁਰੱਖਿਅਤ ਥਾਵਾਂ ਤੇ ਲੈ ਜਾਈਏ, ਤਾਂ ਜੋ ਜਿਹੜਾ ਆਪਾਂ ਇਸ ਮਾਰ ਤੋਂ ਬਚ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਬਲੱਗਣ, ਇੰਦਰਪਾਲ ਸਿੰਘ ਨਾਮ ਮੇਰਾ। ਤੇ ਪਾਣੀ ਜਿਹੜਾ ਵਾ ਇਹ ਸਵੇਰ ਤੋਂ ਹੀ, ਕੱਲ ਤੋਂ ਹੀ ਮਾਰ ਜਿਹੜਾ ਕਰ ਰਿਹਾ ਆ ਤੇ ਸਵੇਰੇ ਅੱਜ ਕੋਈ ਸੱਤ ਸਾਢੇ ਸੱਤ ਵਜੇ ਤੋਂ ਪਾਣੀ ਜਿਹੜਾ ਚੜ੍ਹਨਾ ਸ਼ੁਰੂ ਹੋਇਆ ਆ ਤੇ ਸਾਡੇ।
ਪਸ਼ੂਆਂ ਨੂੰ, ਪਰਿਵਾਰ ਜੀਆਂ ਨੂੰ ਕੱਢਦਿਆਂ ਬਾਹਰ, ਇਹ ਪਿੰਡ ਦੇ ਚੁਫੇਰੇ ਜਿਹੜਾ ਪਾਣੀ ਇਹਨੇ ਲਪੇਟ 'ਚ ਲੈ ਲਿਆ ਆ, ਜਿਹਦੇ ਨਾਲ ਫਸਲਾਂ ਸਾਰੀਆਂ ਬਰਬਾਦ ਹੋ ਚੁੱਕੀਆਂ ਆ ਤੇ ਮਾਲ ਡੰਗਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਤੇ ਇੱਧਰ ਸਿੰਘੋਵਾਲ ਹੋ ਗਿਆ, ਛੰਨੀਆਂ, ਕਮਾਲਪੁਰ, ਇਹ ਸਾਰੇ ਪਿੰਡ ਜਿਹੜੇ ਆ, ਸਾਰੇ ਪਿੰਡ ਜਿਹੜੇ ਆ ਉਹ ਅਠਾਸੀ ਤੋਂ ਵੱਧ ਪਾਣੀ ਹੈ ਜੀ। ਸਾਡੀ ਹੋਸ਼ ਤੋਂ ਪਹਿਲਾਂ ਦੱਸਦੇ ਆ ਵੀ ਜਦੋਂ ਪਾਣੀ ਆਇਆ ਅਠਾਸੀ 'ਚ, ਇਹ ਸੜਕ ਦੇ ਉੱਤੇ ਜਿਹੜਾ ਪਾਣੀ ਘੱਟ ਸੀਗਾ, ਪਰ ਇਸ ਵਕਤ ਜਿਹੜਾ ਪਾਣੀ ਹੈ ਰੋਡ ਬੰਦ ਹੋਇਆ ਪਿਆ, ਪਿੰਡ ਦੀ ਆਵਾਜਾਈ ਠੱਪ ਹੋਈ ਪਈ ਏ। ਤੇ ਪ੍ਰਸ਼ਾਸਨ ਨੂੰ ਬੇਨਤੀ, ਅਜੇ ਤੱਕ ਕੋਈ ਵੀ ਕਿਸੇ ਵੀ ਅਧਿਕਾਰੀ ਨੇ ਕਿਸੇ ਨੇ ਆਣ ਕੇ ਨਹੀਂ ਪੁੱਛਿਆ ਵੀ ਕੀ ਹਾਲ ਆ, ਕੋਈ ਜੀ ਬਾਹਰ ਆਏ ਆ, ਨਹੀਂ ਆਏ, ਇਹਨਾਂ ਨੂੰ ਕੋਈ ਜ਼ਰੂਰਤ ਆ। ਕੋਈ ਸਰਕਾਰ ਦਾ ਨੁਮਾਇੰਦਾ ਕੋਈ ਬੰਦਾ ਨਹੀਂ ਪਹੁੰਚਿਆ। ਸਾਡੇ ਆਪਣੇ ਹੀ ਨੌਜਵਾਨ ਮੁੰਡਿਆਂ ਨੇ ਦੌੜ ਭੱਜ ਕਰਕੇ ਜਿਹੜਾ ਸਮਾਨ ਆ ਉਹ ਬਾਹਰ ਮੇਰੇ ਤੱਕ ਪਹੁੰਚਾਇਆ ਆ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਵੀ ਆਣ ਕੇ ਜੋ ਵੀ ਇਹਨਾਂ ਨੂੰ ਸਹੂਲਤਾਂ ਕੋਈ ਇਹਨਾਂ ਨੂੰ ਦਿੱਤੀਆਂ ਜਾਣ ਪਿੰਡ ਵਾਸੀਆਂ ਨੂੰ। ਜਿਹੜਾ ਪਾਣੀ ਹੈ ਸਵੇਰੇ ਇਹ ਸੜਕ ਦੇ ਉੱਤੇ ਕੋਈ ਅੱਧਾ ਅੱਧਾ ਫੁੱਟ ਸੀਗਾ, ਇਸ ਟਾਈਮ ਤੁਸੀਂ ਵੇਖ ਰਹੇ ਹੋ ਕੋਈ ਤਿੰਨ ਚਾਰ ਫੁੱਟ ਪਾਣੀ ਚੜ ਚੁੱਕਿਆ ਆ ਤੇ ਬਾਕੀ ਸਪੀਡ ਬਹੁਤ ਜ਼ਿਆਦਾ ਇਹਦੀ, ਜਿਹੜਾ ਪੈਰ ਆ ਥੱਲੋਂ ਖਿਸਕਦੇ ਆ।
ਅਸੀਂ ਉੱਚੇ ਥਾਂ ਤੇ ਖਲੋਤੇ ਤਾਂ ਖਲੋਤੇ, ਉੱਧਰ ਬਹੁਤ ਪਾਣੀ ਡੁੱਬੂ ਬੰਦਾ।
ਇਹ ਉੱਚੇ ਥਾਂ ਤੇ ਖੜੇ ਆ। ਆ ਪਿੰਡ ਦਾ ਚੁਫੇਰਾ ਹੀ ਸਾਰਾ ਬੰਦ ਆ। ਆ ਦੋ ਤਿੰਨ ਰਾਹ ਪੈਂਦੇ, ਸਾਰੇ ਰਾਹ ਜਿਹੜੇ ਉਹ ਬਿਲਕੁਲ ਹੀ ਜਿਹੜੇ ਆ ਉਹ ਬੰਦ ਹੋ ਚੁੱਕੇ ਆ।